ਪੰਜਾਬ 'ਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਇੱਕ ਸੌ ਪਚਾਨਵੇਂ ਉਮੀਦਵਾਰ ਸਰਬਸੰਮਤੀ ਨਾਲ ਜੇਤੂ ਕਰਾਰ ਦੇ ਦਿੱਤੇ ਗਏ ਨੇ। ਪੰਦਰਾਂ ਜ਼ਿਲ੍ਹਾ ਪਰਿਸ਼ਦ ਤੇ ਇੱਕ ਸੌ ਅੱਸੀ ਬਲਾਕ ਸਮਿਤੀ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ। ਸੂਬੇ ਵਿੱਚ ਕੁੱਲ ਤਿੰਨ ਸੌ ਸਤਵੰਜਾ ਜ਼ਿਲ੍ਹਾ ਪਰਿਸ਼ਦ ਤੇ ਅਠਾਈ ਸੌ ਤਰੇਹਠ ਬਲਾਕ ਸਮਿਤੀ ਸੀਟਾਂ ਨੇ। ਤਰਨਤਾਰਨ ਤੇ ਅੰਮ੍ਰਿਤਸਰ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਉਮੀਦਵਾਰ ਜਿੱਤੇ ਨੇ। ਤਰਨਤਾਰਨ 'ਚ ਬਾਰਾਂ ਤੇ ਅੰਮ੍ਰਿਤਸਰ ਵਿੱਚ ਤਿੰਨ ਆਪ ਉਮੀਦਵਾਰ ਸਰਬਸੰਮਤੀ ਨਾਲ ਜੇਤੂ ਰਹੇ ਨੇ, ਬਿਨਾਂ ਮੁਕਾਬਲਾ ਜਿੱਤੇ ਨੇ। ਨਵਾਂ ਸ਼ਹਿਰ 'ਚ ਇੱਕ ਆਜ਼ਾਦ ਉਮੀਦਵਾਰ ਦੀ ਵੀ ਸਰਬਸੰਮਤੀ ਨਾਲ ਜਿੱਤ ਹੋਈ ਹੈ। ਚੌਦਾਂ ਦਸੰਬਰ ਨੂੰ VOTING ਹੋਣੀ ਹੈ ਤੇ ਸਤਾਰਾਂ ਦਸੰਬਰ ਨੂੰ ਨਤੀਜੇ ਐਲਾਨੇ ਜਾਣਗੇ। ਤਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜ਼ਿਲ੍ਹਾ ਪਰਿਸ਼ਦ ਦੀ ਜੇਕਰ ਗੱਲ ਕੀਤੀ ਜਾਏ ਤਾਂ ਇੱਥੇ ਕੁੱਲ ਸੀਟਾਂ ਤਿੰਨ ਸੌ ਸਤਵੰਜਾ ਨੇ, ਜਿਨ੍ਹਾਂ ਵਿੱਚੋਂ ਬਿਨਾਂ ਮੁਕਾਬਲਾ ਜੇਤੂ ਰਹੇ ਨੇ ਇੱਕ ਸੌ ਅੱਸੀ ਉਮੀਦਵਾਰ। ਤਾਂ ਉੱਥੇ ਹੀ ਹੁਣ ਚੋਣ ਮੈਦਾਨ ਦੇ ਵਿੱਚ ਬਾਰਾਂ ਸੌ ਪੈਂਹਠ ਉਮੀਦਵਾਰ ਬਚੇ ਨੇ। ਤਾਂ ਜ਼ਿਲ੍ਹਾ ਪਰਿਸ਼ਦ ਦਾ ਗ੍ਰਾਫਿਕ ਜ਼ਰੀਏ ਤੁਹਾਨੂੰ ਇਹ ਅੰਕੜਾ ਸਮਝਾ ਰਹੇ ਹਾਂ, ਜਿੱਥੇ ਕਿ ਕੁੱਲ ਸੀਟਾਂ ਤਿੰਨ ਸੌ ਸਤਵੰਜਾ ਨੇ ਤੇ ਬਿਨਾਂ ਮੁਕਾਬਲਾ ਜੇਤੂ ਰਹੇ ਨੇ ਇੱਕ ਸੌ ਅੱਸੀ ਤੇ ਹੁਣ ਬਚੇ ਨੇ ਉਮੀਦਵਾਰ ਬਾਰਾਂ ਸੌ ਪੈਂਹਠ ਉਮੀਦਵਾਰ ਇਸ ਵਕਤ ਚੋਣ ਮੈਦਾਨ ਦੇ ਵਿੱਚ ਨੇ। ਤਾਂ ਉੱਥੇ ਜੇਕਰ ਪੰਚਾਇਤ ਸਮਿਤੀ ਚੋਣਾਂ ਦੀ ਗੱਲ ਕਰੀਏ ਤਾਂ ਪੰਚਾਇਤ ਸਮਿਤੀ ਚੋਣਾਂ ਲਈ ਸੀਟਾਂ ਨੇ ਅਠਾਈ ਸੌ ਤਰੇਹਠ ਤੇ ਬਿਨਾਂ ਮੁਕਾਬਲਾ ਜੇਤੂ ਨੇ ਇੱਕ ਸੌ ਅੱਸੀ ਉਮੀਦਵਾਰ ਤੇ ਹੁਣ ਚੋਣ ਮੈਦਾਨ ਦੇ ਵਿੱਚ ਅੱਠ ਹਜ਼ਾਰ ਤਿੰਨ ਸੌ ਚੌਦਾਂ ਉਮੀਦਵਾਰ ਬਾਕੀ ਨੇ ਜਿਨ੍ਹਾਂ ਦਾ ਮੁਕਾਬਲਾ ਹੋਏਗਾ। ਤਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੋਲਬਾਲਾ ਨਜ਼ਰ ਆ ਰਿਹਾ, ਆਮ ਆਦਮੀ ਪਾਰਟੀ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਪੰਚਾਇਤ ਸਮਿਤੀ ਚੋਣਾਂ ਦਾ ਅੰਕੜਾ ਇਹ ਤੁਹਾਨੂੰ ਦਿਖਾ ਰਹੇ ਹਾਂ। ਤਾਂ ਹੁਣ ਤੁਹਾਨੂੰ ਜ਼ਿਲ੍ਹੇ ਵਾਈਜ਼ ਦਿਖਾਵਾਂਗੇ। ਇੱਕ ਸੌ ਅੱਸੀ ਬਲਾਕ ਸਮਿਤੀ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਕਿਹਨਾਂ ਕਿਹਨਾਂ ਸੀਟਾਂ ਤੇ ਜਿਹੜੇ ਜਿੱਤੇ ਨੇ? ਤਰਨਤਾਰਨ ਦੇ ਵਿੱਚ ਅਠਾਨਵੇਂ ਸੀਟਾਂ ਹਾਸਲ ਹੋਈਆਂ ਨੇ ਆਮ ਆਦਮੀ ਪਾਰਟੀ ਨੂੰ, ਅੰਮ੍ਰਿਤਸਰ ਵਿੱਚ ਸਤਾਹਠ ਸੀਟਾਂ, ਉੱਥੇ ਹੀ ਹੁਸ਼ਿਆਰਪੁਰ ਦੇ ਵਿੱਚ ਬਿਨਾਂ ਮੁਕਾਬਲਾ ਜੇਤੂ ਰਹੇ ਨੇ, ਸਤਾਰਾਂ ਸੀਟਾਂ ਤੇ ਜਿੱਤ ਹਾਸਲ ਹੋਈ ਹੈ। ਤਾਂ ਮਲੇਰਕੋਟਲਾ ਦੇ ਵਿੱਚ ਦੋ ਸੀਟਾਂ ਤੇ ਜਿੱਤ ਮਿਲੀ ਹੈ, ਬਿਨਾਂ ਮੁਕਾਬਲਾ ਹੀ ਜਿੱਤ ਹੋਈ ਹੈ। ਤਰਨਤਾਰਨ ਦੇ ਵਿੱਚ ਅਠਾਨਵੇਂ ਸੀਟਾਂ, ਅੰਮ੍ਰਿਤਸਰ ਵਿੱਚ ਸਤਾਹਠ, ਹੁਸ਼ਿਆਰਪੁਰ ਵਿੱਚ ਸਤਾਰਾਂ ਸੀਟਾਂ, ਮਲੇਰਕੋਟਲਾ ਵਿੱਚ ਦੋ ਸੀਟਾਂ। ਤਾਂ ਇੱਕ ਸੌ ਅੱਸੀ ਬਲਾਕ ਸਮਿਤੀ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਤਾਂ ਚੌਦਾਂ ਦਸੰਬਰ ਨੂੰ VOTING ਹੈ, ਸਤਾਰਾਂ ਨੂੰ ਨਤੀਜਾ ਐਲਾਨਿਆ ਜਾਣਾ ਹੈ। ਉੱਥੇ ਹੀ ਪੰਦਰਾਂ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਤਰਨਤਾਰਨ ਦੇ ਵਿੱਚ ਬਾਰਾਂ ਸੀਟਾਂ ਤੇ ਅੰਮ੍ਰਿਤਸਰ ਵਿੱਚ ਤਿੰਨ ਸੀਟਾਂ ਬਿਨਾਂ ਮੁਕਾਬਲੇ ਦੇ ਆਮ ਆਦਮੀ ਪਾਰਟੀ ਦੇ ਹਿੱਸੇ ਗਈਆਂ ਨੇ। ਤਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪੰਦਰਾਂ ਜ਼ਿਲ੍ਹਾ ਪਰਿਸ਼ਦ ਚੋਣਾਂ 'ਚ ਆਮ ਆਦਮੀ ਪਾਰਟੀ ਬਿਨਾਂ ਮੁਕਾਬਲੇ ਹੀ ਜੇਤੂ ਰਹੀ ਹੈ। ਤਰਨਤਾਰਨ ਦੇ ਵਿੱਚ ਬਾਰਾਂ ਸੀਟਾਂ ਤਾਂ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਤਿੰਨ ਸੀਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਚਲੀਆਂ ਗਈਆਂ ਨੇ। ਤਾਂ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਲੀਡ ਤੇ ਦਿਖਾਈ ਦੇ ਰਹੀ ਹੈ। ਆਮ ਆਦਮੀ ਪਾਰਟੀ ਦੇ ਇੱਕ ਸੌ ਪਚਾਨਵੇਂ ਉਮੀਦਵਾਰ ਸਰਬ ਸਹਿਮਤੀ ਦੇ ਨਾਲ ਜੇਤੂ ਕਰਾਰ ਦੇ ਦਿੱਤੇ ਗਏ ਨੇ। ਜ਼ਿਲ੍ਹਾ ਪੰਦਰਾਂ ਜ਼ਿਲ੍ਹਾ ਪਰਿਸ਼ਦ ਤੇ ਇੱਕ ਸੌ ਅੱਸੀ ਬਲਾਕ ਸਮਿਤੀ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਸੂਬੇ ਵਿੱਚ ਕੁੱਲ ਤਿੰਨ ਸੌ ਸਤਵੰਜਾ ਜ਼ਿਲ੍ਹਾ ਪਰਿਸ਼ਦ ਤੇ ਅਠਾਈ ਸੌ ਤਰੇਹਠ ਬਲਾਕ ਸਮਿਤੀ ਸੀਟਾਂ ਨੇ। ਤਰਨਤਾਰਨ ਤੇ ਅੰਮ੍ਰਿਤਸਰ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਉਮੀਦਵਾਰ ਜਿੱਤੇ ਨੇ। ਤਰਨਤਾਰਨ ਦੇ ਵਿੱਚ ਬਾਰਾਂ ਤੇ ਅੰਮ੍ਰਿਤਸਰ ਵਿੱਚ ਤਿੰਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਬਸੰਮਤੀ ਨਾਲ ਜੇਤੂ ਰਹੇ ਨੇ। ਨਵਾਂ ਸ਼ਹਿਰ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਦੀ ਵੀ ਸਰਬਸੰਮਤੀ ਨਾਲ ਜਿੱਤ ਹੋਈ ਹੈ। ਚੌਦਾਂ ਦਸੰਬਰ ਨੂੰ VOTING ਹੈ, ਸਤਾਰਾਂ ਦਸੰਬਰ ਨੂੰ ਨਤੀਜੇ ਐਲਾਨੇ ਜਾਣਗੇ। ਤੇ ਇੱਕ ਸੌ ਅੱਸੀ ਬਲਾਕ ਸਮਿਤੀ ਚੋਣਾਂ ਤੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਗ੍ਰਾਫਿਕ ਜ਼ਰੀਏ ਤੁਹਾਨੂੰ ਸਾਰਾ ਅੰਕੜਾ ਦਿਖਾ ਰਹੇ ਹਾਂ। ਤਰਨਤਾਰਨ ਦੇ ਵਿੱਚ ਅਠਾਨਵੇਂ ਸੀਟਾਂ ਆਪਦੇ ਹਿੱਸੇ ਗਈਆਂ, ਅੰਮ੍ਰਿਤਸਰ ਵਿੱਚ ਸਤਾਹਠ, ਹੁਸ਼ਿਆਰਪੁਰ ਵਿੱਚ ਸਤਾਰਾਂ, ਉੱਥੇ ਹੀ ਮਲੇਰਕੋਟਲਾ ਦੇ ਵਿੱਚ ਦੋ ਸੀਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਗਈਆਂ ਨੇ। ਤਾਂ ਉੱਥੇ ਹੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਪੰਦਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਜ਼ਿਲ੍ਹਾ ਪਰਿਸ਼ਦ ਦੇ ਵਿੱਚ ਤਰਨਤਾਰਨ ਦੇ ਵਿੱਚ ਬਾਰਾਂ ਸੀਟਾਂ ਮਿਲੀਆਂ ਨੇ, ਤਾਂ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਚਲੀਆਂ ਗਈਆਂ ਨੇ। ਤਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਵੀ ਵੱਡੇ ਪੱਧਰ ਤੇ ਚੱਲ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੋਣ ਪ੍ਰਚਾਰ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਅੱਜ ਮਜੀਠਾ ਦੇ ਵਿੱਚ ਆਮ ਆਦਮੀ ਮਾਫ ਕਰਨਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਅੱਜ ਸਮਰਥਨ ਜਟਾਉਣ ਦੇ ਲਈ ਪਹੁੰਚੇ ਨੇ। ਤਾਂ ਵੱਖ-ਵੱਖ ਸਿਆਸੀ ਪਾਰਟੀਆਂ ਨਾਲ ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ ਆਪਣੀ ਪੂਰੀ ਜ਼ੋਰ ਅਜਮਾਇਸ਼ ਕਰ ਰਹੀਆਂ ਨੇ। ਤਾਂ ਹੁਣ ਮੁਕਾਬਲਾ ਘਟਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਇੱਕ ਸੌ ਪਚਾਨਵੇਂ ਉਮੀਦਵਾਰ ਸਰਬ ਸਹਿਮਤੀ ਨਾਲ ਜੇਤੂ ਕਰਾਰ ਦੇ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਦੇ। ਤਾਂ ਪੰਦਰਾਂ ਜ਼ਿਲ੍ਹਾ ਪਰਿਸ਼ਦ ਤੇ ਇੱਕ ਸੌ ਅੱਸੀ ਬਲਾਕ ਸਮਿਤੀ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਤਾਂ ਸੂਬੇ ਦੇ ਵਿੱਚ ਕੁੱਲ ਤਿੰਨ ਸੌ ਸਤਵੰਜਾ ਜ਼ਿਲ੍ਹਾ ਪਰਿਸ਼ਦ ਤੇ ਅਠਾਈ ਸੌ ਤਰੇਹਠ ਬਲਾਕ ਸਮਿਤੀ ਸੀਟਾਂ ਨੇ।